ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ 19-20 ਦੀ ਦਰਮਿਆਨੀ ਰਾਤ ਨੂੰ ਇੱਕ ਫਰੀਦਕੋਟ ਸ਼ਹਿਰ ਦੇ ਵਿੱਚ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਸਿਟੀ ਫਰੀਦਕੋਟ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈਗੀ ਐਸਪੀਡੀ ਤੇ ਡੀਐਸਪੀ ਫਰੀਦਕੋਟ ਦੇ ਅੰਦਰ ਜਿਹੜੀਆਂ ਟੀਮਾਂ, ਇੰਚਾਰਜ ਸੀਆਈਏ, ਐਸਐਚਓ ਸਿਟੀ ਤੇ ਹੋਰ ਟੀਮਾਂ ਬਣਾ ਕੇ ਜਿਹੜੇ ਮੁਕੱਦਮਾ ਟਰੇਸ ਕਰਨ ਲਈ ਜਿਹੜੀ ਟੈਕਨੀਕਲ ਇਨਪੁਟ ਦੇ ਬਿਹਾਫ ਤੇ ਤੇ ਹਿਊਮਨ ਰਿਸੋਰਸ ਤੇ ਜਿਹੜੀ ਹੈਗੀ ਆ, ਉਹਦੇ 'ਚ ਕੱਲ੍ਹ ਰਾਤ ਨੂੰ ਇੱਕ ਸਕਾਰਪੀਓ ਗੱਡੀ ਤੇ ਪੰਜ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ ਸਿਟੀ ਪੁਲਿਸ ਨੇ, ਜਿਹਦੇ ਵਿੱਚ ਹੈਗਾ ਵਿਲੀਅਮ, ਜੋਰਾ ਬਾਬਾ, ਯੁਵਰਾਜ, ਅਰਸ਼ਦੀਪ, ਸ਼ਿਵਮ ਤੇ ਆਕਾਸ਼। ਇਹਨਾਂ ਨੂੰ ਸਕਾਰਪੀਓ ਗੱਡੀ ਤੋਂ ਜਦੋਂ ਅਰੈਸਟ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਤਿੰਨ ਸਾਥੀ ਜਿਹੜੇ ਫਿਰੋਜ਼ਪੁਰ ਰੋਡ ਤੇ ਇਨੋਵਾ ਗੱਡੀ ਦੇ ਵਿੱਚ ਇਹਨਾਂ ਦੀ ਵੇਟ ਕਰ ਰਹੇ ਆ ਜਿਹੜੇ। ਫਿਰ ਉਹ ਜਿਹੜੇ ਤਿੰਨ ਲੜਕੇ ਹੈਗੇ ਆਕਾਸ਼, ਅਮਰੀਕ ਤੇ ਲਵਪ੍ਰੀਤ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਜਿਹੜੀਆਂ ਉਸ ਰਾਤ ਬੈਟਰੀਆਂ, ਇਨਵਰਟਰ, ਐਲਸੀਡੀ, ਹੋਰ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀਗੀਆਂ, ਉਹ ਉਹਨਾਂ ਗੱਡੀਆਂ ਦੇ ਵਿੱਚੋਂ ਹੀ ਬਰਾਮਦ ਕੀਤੀਆਂ ਗਈਆਂ। ਤੇ ਜਿਹੜੀ ਹੈਗੀ ਸਕਾਰਪੀਓ ਗੱਡੀ ਜਿਹੜੀ ਉਹ ਵੀ ਚੋਰੀ ਦੀ ਪਾਈ ਗਈ, ਇਨੋਵਾ ਗੱਡੀ ਵੀ ਜਿਹੜੀ ਹੈਗੀ ਚੋਰੀ ਦੀ ਕੀਤੀ। ਇਹਨਾਂ ਦੀ ਜਿਹੜੀ ਹੋਰ ਡਿਟੇਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਜਿਹੜਾ ਇਹਦੇ ਵਿੱਚ ਇੱਕ ਅਮਰੀਕ ਸਿੰਘ ਆ, ਇਹ ਕਬਾੜ ਦੀਆਂ ਗੱਡੀਆਂ ਵੇਚਣ ਦਾ ਧੰਦਾ ਕਰਦਾ ਵਾ ਤੇ ਇਹ ਕਬਾੜ ਦੇ ਵਿੱਚ ਜਿਹੜੀ ਗੱਡੀ ਹੈਗੀ ਆ ਉਹਨੂੰ ਲਿਆ ਕੇ ਚੋਰੀ ਦੀ ਵਾਰਦਾਤ ਕਰਕੇ ਫਿਰ ਉੱਥੇ ਕਬਾੜ ਦੇ ਡਰੰਪ ਤੇ ਲਾ ਦਿੰਦਾ।
ਬਾਕੀ ਕਿੱਥੋਂ ਦੇ ਰਹਿਣ ਵਾਲੇ ਸਰ?
ਅਮਰੀਕ ਜਿਹੜਾ ਹੈਗਾ ਇਹ ਤੇ ਲੁਧਿਆਣੇ ਦਾ ਰਹਿਣ ਵਾਲਾ ਹੈਗਾ ਵਾ ਜੀ। ਜਿਹੜਾ ਵਿਲੀਅਮ ਹੈਗਾ ਇਹ ਫਿਰੋਜ਼ਪੁਰ ਦਾ ਵਾ, ਜ਼ੋਰਾ ਬਾਬਾ ਵੀ ਫਿਰੋਜ਼ਪੁਰ ਦਾ ਹੈਗਾ, ਜ਼ਿਆਦਾਤਰ ਫਿਰੋਜ਼ਪੁਰ ਦੇ ਆ। ਯੁਵਰਾਜ, ਅਰਸ਼ਦੀਪ ਫਿਰੋਜ਼ਪੁਰ ਦਾ ਵਾ ਜਿਹੜੇ ਹੈਗੇ ਆ।
ਅਮਰੀਕ ਹੀ ਲੁਧਿਆਣੇ ਦਾ ਵਾ, ਬਾਕੀ ਸਾਰੇ ਜਿਹੜੇ ਹੈਗੇ ਫਿਰੋਜ਼ਪੁਰ ਦੇ ਹੈਗੇ।
ਸਰ, ਫਰੀਦਕੋਟ ਤੋਂ?
ਇਹਨਾਂ ਤੇ ਜਿਹੜੇ ਹੈਗੇ ਆ, ਜਿਹੜੇ ਆਲਰੇਡੀ ਕ੍ਰਿਮੀਨਲ ਜਿਹੜੇ ਹੈਗੇ ਕੇਸ ਵੀ ਦਰਜ ਹੈਗੇ ਚੋਰੀਆਂ ਡਕੈਤੀਆਂ ਦੇ। ਜਿਵੇਂ ਵਿਲੀਅਮ ਹੈਗਾ, ਇਹਦੇ ਤੇ 10 ਮੁਕੱਦਮੇ ਦਰਜ ਆ। ਜੋਰਾ ਬਾਬਾ ਜਿਹੜਾ ਹੈਗਾ, ਇਹਦੇ ਤੇ ਕਰੀਬ 11 ਮੁਕੱਦਮੇ ਦਰਜ ਆ। ਜਿਹੜਾ ਅਮਰੀਕ ਲੁਧਿਆਣੇ ਵਾਲਾ ਹੈਗਾ, ਇਹਦੇ ਤੇ 5 ਮੁਕੱਦਮੇ ਆਲਰੇਡੀ ਦਰਜ ਹੈਗੇ।
ਸਰ, ਬਰਾਮਦਗੀਆਂ ਕੀ ਕੀ ਹੋਈਆਂ? ਕਿਉਂਕਿ ਉਦੋਂ ਜਦੋਂ ਚੋਰੀ ਹੋਈ ਸੀ ਤਾਂ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਕੈਸ਼ ਵੀ ਚੋਰੀ ਹੋਇਆ ਸੀ, ਇਸ ਤੋਂ ਇਲਾਵਾ ਕੁਝ ਜਿਹੜੇ ਇਲੈਕਟ੍ਰਿਕ ਉਪਕਰਨ ਸੀ ਉਹ ਚੋਰੀ।
ਹਾਂਜੀ, ਉਹ 'ਚ ਬਰਾਮਦਗੀ ਦੇ ਵਿੱਚ ਜਿਹੜੀ ਹੈਗੀ ਆ, ਤਿੰਨ ਇਨਵਰਟਰ ਬੈਟਰੀ ਹੈਗੇ ਜੀ, ਇੱਕ ਇਨਵਰਟਰ ਹੈਗਾ, ਦੋ ਏਸੀ ਸਮੇਤ ਸਟੈਬਲਾਈਜ਼ਰ, ਦੋ LCD, ਇੱਕ ਸਕਾਰਪੀਓ ਗੱਡੀ, ਇੱਕ ਇਨੋਵਾ ਗੱਡੀ ਤੇ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਜਿਹੜੇ ਹੈਗੇ ਆ ਤੇਜ਼ਧਾਰ ਹਥਿਆਰ ਪਏ ਸੀ, ਜਿਹੜੇ ਉਹ ਅੱਗੇ ਰਣਨੀਤੀ ਲਈ ਤਿਆਰ ਕਰ ਰਹੇ ਸੀ ਵੀ ਅਸੀਂ ਹੋਰ ਕੋਈ ਵਾਰਦਾਤ ਕਰਨੀ ਹੈ।
ਇਹਨਾਂ ਹੋਰ ਵੀ ਕਿਤੇ ਵਾਰਦਾਤਾਂ ਕੀਤੀਆਂ ਸੀ ਇਸ ਤੋਂ ਪਹਿਲਾਂ?
ਆ ਦੱਸਿਆ ਹੈਗਾ ਤੁਹਾਨੂੰ ਜੀ ਆਲਰੇਡੀ, ਇਹਨਾਂ ਤੇ ਕਾਫੀ ਮੁਕੱਦਮੇ ਦਰਜ ਹੈਗੇ ਆ ਆਲਰੇਡੀ।
ਸਾਦਿਕ ਦਾ ਮਾਮਲਾ ਵੀ ਇਹਨਾਂ ਨੇ ਕੀਤਾ ਕਿ ਉਹ ਸਰ ਵੱਖਰਾ ਹੈ?
ਉਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਜੇ ਚੱਲ ਰਹੀ ਸਾਡੀ, ਅਜੇ ਇੰਨਾ ਕਲੀਅਰ ਨਹੀਂ ਹੋਇਆ।
ਸਰ, ਕਰੀਬ ਇੱਕ ਡੇਢ ਮਹੀਨਾ ਪਹਿਲਾਂ ਫਰੀਦਕੋਟ ਵਿੱਚ ਲਗਾਤਾਰ ਚੋਰੀਆਂ ਹੋਈਆਂ ਸੀ, ਇੱਕੋ ਦੋ ਰਾਤਾਂ ਲਗਾਤਾਰ ਚੋਰੀਆਂ ਹੋਈਆਂ ਜੀ। ਕੀ ਉਸ ਮਾਮਲੇ ਵਿੱਚ ਇਹਨਾਂ ਦੀ ਕੋਈ ਇਨਵੋਲਵਮੈਂਟ ਹੈ? ਕਿਉਂਕਿ ਲਗਭਗ ਇਸੇ ਪੈਟਰਨ ਤੇ ਉਹੀ ਚੋਰੀਆਂ ਹੋਈਆਂ ਸੀ।
ਦੇਖੋ, ਜਿਹੜੀ ਹੁਣ ਤੱਕ ਦੀ ਜਿਹੜੀ ਸਾਡੀ ਫਰੀਦਕੋਟ ਪੁਲਿਸ ਦੀ ਜਿਹੜੀਆਂ ਵੱਖ ਵੱਖ ਟੀਮਾਂ ਬਣਾਈਆਂ, ਇਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਜਿਹੜੇ 8 ਬੰਦੇ ਜਿਹੜੇ ਹੈਗੇ ਆ ਇਹ ਗ੍ਰਿਫਤਾਰ ਕੀਤੇ ਹੈਗੇ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜਿਹੜੀ ਇਮੀਡੀਏਟ ਜਿੰਨੀ ਕੁ ਚੀਜ਼ ਪੁੱਛਗਿੱਛ ਦੀ ਆਈ, ਉਹ ਤੁਹਾਨੂੰ ਦੱਸੀ ਗਈ ਆ। ਬਾਕੀ ਸਾਡੀ ਸਾਰੀਆਂ ਟੀਮਾਂ ਜਿਹੜੀਆਂ ਇੰਸਪੈਕਟਰ CIA ਤੇ SHO city ਆ, ਉਹ ਕਰ ਰਹੇ ਹੈਗੇ ਆ। ਜਿਵੇਂ ਜਿਵੇਂ ਅੱਗੇ ਅਪਡੇਟਸ ਆਉਂਦੀ ਆ, ਉਵੇਂ ਮੈਂ ਤੁਹਾਨੂੰ ਦੱਸ